ਪਰਮਜੀਤ ਸਿੰਘ, ਜਨਰਲ ਸਕੱਤਰ ਦਲ ਖਾਲਸਾ। ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀ ਭਾਰਤੀ ਗਣਤੰਤਰ ਦਿਵਸ ਛੱਬੀ ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਅ, ਐਲਾਨ ਕੀਤਾ ਗਿਆ ਸੀ, ਜਿਹੜਾ ਕਿ ਇੱਕ ਮਾਨਸੇ, ਇੱਕ ਜਲੰਧਰ, ਇੱਕ ਗੁਰਦਾਸਪੁਰ। ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਅਰੈਸਟ ਕੀਤਾ, ਵੱਖਰੇ ਵੱਖਰੇ ਥਾਵਾਂ ਜਾ ਕੇ ਛਾਪੇਮਾਰੀ ਵੀ ਕੀਤੀ, ਜਿਨ੍ਹਾਂ 'ਚ ਭਾਜੀ ਕੰਵਰਪਾਲ ਸਿੰਘ, ਜਿਹੜੇ ਕਿ ਮੁੱਖ ਸਿਆਸੀ ਸਕੱਤਰ ਨੇ ਦਲ ਖਾਲਸਾ ਦੇ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਿਲਬਾਗ ਸਿੰਘ, ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ। ਸਰਦਾਰ ਜਸਵਿੰਦਰ ਸਿੰਘ ਕਾਹਨੂੰਵਾਨ, ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ, ਉਹਨਾਂ ਨੂੰ ਵੀ ਘਰ 'ਚ ਰੋਕਿਆ ਗਿਆ। ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਔਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ, ਉਹਨਾਂ ਨੂੰ ਰੋਕਿਆ ਗਿਆ। ਅਸੀਂ ਫਿਰ ਵੀ ਮਾਰਚ ਕਰਾਂਗੇ, ਆਪਣੀ ਰੋਸ ਪ੍ਰੋਟੈਸਟ ਜਿਹੜੇ ਆ ਉਹ ਜ਼ਾਹਿਰ ਕਰਾਂਗੇ। ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਹਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ।
ਕਿਹਾ ਜਾ ਰਿਹਾ ਕਿ ਸ਼ਿਵ ਸੈਨਾ ਨੂੰ ਵੀ ਕਾਲ ਦਿੱਤੀ ਹੈਗੀ ਹੈ ਵੀ ਜੇ ਕਿ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਉਹ ਵੀ ਕਰਨਗੇ ਫਿਰ ਬਰਾਬਰ।
ਮੈਨੂੰ ਲੱਗਦਾ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ, ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜ਼ਾਹਿਰ, ਅਸੀਂ ਜਿਹੜੀ ਸਿੱਖਾਂ ਦਾ ਪਿਛਲੇ ਸੱਤਰ ਪਝੱਤਰ ਸਾਲ ਦਾ ਇੱਥੇ ਪੰਜਾਬ 'ਚ ਤਜਰਬਾ, ਇੰਡੀਆ 'ਚ ਤਜਰਬਾ ਸੀ, ਉਹਦਾ ਰੋਸ ਵਿਖਾਵਾ ਕਰਨਾ, ਉਹ ਜਿੱਦ ਨਾਲ ਕਰ ਰਹੇ ਨੇ। ਸਾਡਾ ਇੱਕ ਰਾਈਟ ਹੈ, ਸਾਡਾ ਹੱਕ ਆ, ਅਸੀਂ ਜੈਨੂਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ, ਸਾਡੀ ਜਿਹੜੀ ਆਵਾਜ਼ ਆ ਉਹਨੂੰ ਦ- ਅਹ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ। ਸੋ ਗਲਤ ਹੈ।
ਤੇ ਤੁਸੀਂ ਪ੍ਰੋਟੈਸਟ ਕਰੋਗੇ ਪੂਰਾ?
ਬਿਲਕੁਲ ਕਰਾਂਗੇ।
ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ?
ਉਹ ਉਹਨਾਂ ਨੂੰ ਕਰਨ ਦੇ, ਉਹ ਉਹਨਾਂ ਦੀ ਕਾਰਵਾਈ ਜੋ ਵੀ ਹੋਏਗੀ, ਅਸੀਂ ਤਿਆਰ ਹਾਂ।